ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਪਿੱਛੇ ਜਿਹੇ ਇੱਕ ਹਾਦਸਾ ਹੋਇਆ, ਬੋਇੰਗ 787 ਕਰੈਸ਼ ਹੋ ਗਿਆ ਇੰਡੀਆ ਦੇ ਵਿੱਚ, ਅਹਿਮਦਾਬਾਦ ਦੇ ਵਿੱਚ, ਤੇ 270 ਦੇ ਕਰੀਬ ਲੋਕ ਆਪਣੀ ਜਾਨ ਦੀ ਬਾਜ਼ੀ ਹਾਰ ਗਏ। ਤੇ ਉਹ ਪਹਿਲੇ ਜ਼ਿਕਰੀਆ ਇੱਕ ਰਿਪੋਰਟ ਆਈ ਸੀ ਕਿ ਉਹਦਾ ਬਲੈਕ ਬਾਕਸ ਨਹੀਂ ਮਿਲਿਆ, ਫਿਰ ਇੱਕ ਆਇਆ ਕਿ ਜੀ ਖਬਰ ਆਈ ਕਿ ਉਹਦਾ ਬਲੈਕ ਬਾਕਸ ਮਿਲ ਗਿਆ। ਤੇ ਹੁਣ ਉਹਦੀ ਨਾ ਇੱਕ ਇਬਤਦਾਈ ਰਿਪੋਰਟ, ਉਹਦੇ ਚੋਂ ਇਨਫੋਰਮੇਸ਼ਨ ਲੈ ਕੇ ਨਾ ਤੇ ਹਾਂਜੀ, ਬਲੈਕ ਬਾਕਸ ਦੀ ਹਾਂ, ਰਿਕਾਰਡਿੰਗਾਂ ਵਗੈਰਾ ਜੋ ਵੀ ਹੁੰਦਾ ਉਹਦੇ 'ਚ, ਮਤਲਬ ਕਿ ਦੋ ਤਰ੍ਹਾਂ ਦੀਆਂ ਰਿਕਾਰਡਿੰਗਾਂ ਹੁੰਦੀਆਂ ਨੇ, ਇੱਕ ਤੇ ਹੁੰਦੀਆਂ ਨੇ ਕਾਕਪਿਟ ਦੀਆਂ ਜਿੱਥੇ ਜਹਾਜ਼ ਉਡਾਇਆ ਜਾ ਰਿਹਾ ਹੁੰਦਾ ਹੈ, ਤੇ ਦੂਸਰਾ ਜਿਹੜਾ ਆਮ ਆਵਾਮ ਦਾ।
ਬਲੈਕ ਬਾਕਸ ਚੋਂ? ਮਤਲਬ ਰਿਕਾਰਡਿੰਗਾਂ ਵਗੈਰਾ,
ਤੇ ਉਹਦੀ ਨਾ ਇੱਕ ਇਬਤਦਾਈ ਰਿਪੋਰਟ ਆਈ ਹੈ ਸਾਹਮਣੇ, ਤੇ ਉਹ swarn tehna ਜੀ ਸ਼ੇਅਰ ਕਰ ਰਹੇ ਨੇ, ਤੇ ਅਸੀਂ ਉਹ ਦੋਸਤਾਂ ਨਾਲ ਸ਼ੇਅਰ ਕਰਨੇ ਆਂ। ਤੇ ਵੀਡੀਓ ਪਹਿਲੇ ਦੇਖਨੇ ਆਂ, ਉਸ ਤੋਂ ਬਾਅਦ ਇਸ ਤੇ ਗੱਲਬਾਤ ਕਰਾਂਗੇ।
ਪਿਛਲੇ ਮਹੀਨੇ ਦੀ, ਯਾਨੀ ਕਿ ਜੂਨ ਮਹੀਨੇ ਦੀ 12 ਤਰੀਕ ਨੂੰ, 12 ਜੂਨ 2025 ਨੂੰ ਅਹਿਮਦਾਬਾਦ ਦੇ ਵਿੱਚ AIR INDIA ਦਾ ਜਹਾਜ਼ ਕਰੈਸ਼ ਹੋਇਆ, ਜਿਹਦੇ ਵਿੱਚ 270 ਲੋਕਾਂ ਦੀ ਮੌਤ ਹੋਈ, ਜਿਹਦੇ ਵਿੱਚ 240 ਤੋਂ ਵੱਧ ਕਰੂ ਮੈਂਬਰ ਤੇ ਸਵਾਰੀਆਂ ਸੀ ਤੇ ਬਾਕੀ ਜਿਹੜੇ ਹੋਸਟਲ ਦੇ ਵਿੱਚ ਡਾਕਟਰ ਸੀ ਜਾਂ ਹੋਰ ਆਲੇ ਦੁਆਲੇ ਲੋਕ ਸੀ, ਉਹ ਇੱਥੇ ਮੌਤ ਦੀ ਬੁੱਕਲ ਦੇ ਵਿੱਚ ਚਲੇ ਗਏ। ਸਵਾਰੀਆਂ ਦੇ ਵਿੱਚੋਂ ਸਿਰਫ ਇੱਕ ਜਣਾ ਬਚਿਆ, ਜਿਹੜਾ ਕਿ ਇੰਗਲੈਂਡ ਦਾ ਸੀ। ਇਹਦੇ ਬਾਰੇ ਆਪਾਂ ਹੁਣ ਤੱਕ ਬਹੁਤ ਸਾਰੀਆਂ ਜਾਣਕਾਰੀਆਂ ਪੜ੍ਹੀਆਂ, ਪਰ ਜਦੋਂ ਕਿਤੇ ਵੀ ਕਦੇ ਵੀ ਕੋਈ ਜਹਾਜ਼ ਕਰੈਸ਼ ਹੁੰਦਾ, ਉਸ ਤੋਂ ਬਾਅਦ ਉਹਦੇ ਬਲੈਕ ਬਾਕਸ ਵਿਚਲੀਆਂ ਚੀਜ਼ਾਂ ਨੂੰ ਲੱਭ ਕੇ, ਉਹ ਜਿਹੜੀਆਂ ਕਾਕਪਿਟ ਵਿਚਲੀਆਂ ਆਵਾਜ਼ਾਂ, ਉਹਨਾਂ ਨੂੰ ਟੈਸਟ ਕਰਕੇ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਭਾਈ ਇਹਦੇ ਪਿੱਛੇ ਕਾਰਨ ਕਿਹੜੇ-ਕਿਹੜੇ ਹੋਣਗੇ। ਜਹਾਜ਼ ਦਾ ਤੇਲ ਖਤਮ ਹੋਇਆ, ਪਾਇਲਟ ਦੇ ਕੋਲੋਂ ਕੋਈ ਗਲਤੀ ਹੋਈ ਹੈ, ਹਵਾ ਦੇ ਦਬਾਅ ਦਾ ਕੋਈ ਕਾਰਨ ਸੀ, ਜਾਂ ਅਚਾਨਕ ਵਿੱਚੋਂ ਕਿਹੜੀ ਗਲਤੀ ਹੋਈ ਆ, ਕਿਹੜੇ ਕਾਰਨ ਦੇ ਕਰਕੇ ਇਹ ਜਹਾਜ਼ ਕਰੈਸ਼ ਹੋਇਆ। ਤੇ ਹੁਣ ਪੂਰੇ ਇੱਕ ਮਹੀਨੇ ਬਾਅਦ, ਯਾਨੀ ਕਿ 12 ਜੁਲਾਈ ਨੂੰ, ਯਾਨੀ ਕਿ ਕੁਝ ਘੰਟੇ ਪਹਿਲਾਂ 15 ਸਫ਼ਿਆਂ ਦੀ ਪਹਿਲੀ ਰਿਪੋਰਟ ਸਾਹਮਣੇ ਆਈ ਆ, ਜਿਹਨੇ ਜਹਾਜ਼ ਕਰੈਸ਼ ਦੇ ਕੁਝ ਕਾਰਨਾਂ ਨੂੰ ਬਿਆਨ ਕੀਤਾ। ਇਹਦੇ ਵਿਚਲੇ ਕਾਰਨ ਜਿਹੜੇ ਬੜੇ ਮਹੱਤਵਪੂਰਨ ਆ। ਹਾਲਾਂਕਿ ਜਦੋਂ ਇਹੋ ਜਿਹੀ ਘਟਨਾ ਕਿਤੇ ਵਾਪਰ ਜਾਂਦੀ ਆ, ਉਹ ਵੇਲਾ ਤਾਂ ਵਾਪਸ ਨਹੀਂ ਆਉਂਦਾਗਾ। ਹੁਣ ਦੇਖੋ, 270 ਲੋਕਾਂ ਦੀ ਮੌਤ ਹੋਈ ਤੇ ਕਾਰਨ ਭਾਵੇਂ ਕੋਈ ਵੀ ਨਿਕਲ ਕੇ ਆਵੇ, ਇਹਨਾਂ 270 ਦੇ ਵਿੱਚੋਂ ਇੱਕ ਵੀ ਜੀਅ ਨੇ ਵਾਪਸ ਨਹੀਂ ਆਉਣਾ। ਪਰ ਭਵਿੱਖ ਦੇ ਵਿੱਚ ਇਹੋ ਜਿਹੀ ਗਲਤੀ ਨਾ ਹੋਵੇ ਤੇ ਗਲਤੀ ਹੋਈ ਕਿਹਦੇ ਕੋਲੋਂ ਸੀ, ਇਹ ਕੜੀ ਨਾਲ ਕੜੀ ਜੋੜ ਕੇ ਅਸਲ ਸੱਚ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਵੇਰਵਾ ਇਹ ਆਇਆ ਕਿ ਇੱਕ ਮਹੀਨੇ ਬਾਅਦ 15 ਸਫ਼ਿਆਂ ਦੀ ਜਿਹੜੀ ਰਿਪੋਰਟ ਹੈ, ਉਹਨੇ ਬਿਆਨ ਕਰ ਦਿੱਤਾ ਕਿ ਇਹਦੇ ਵਿੱਚ ਪਾਇਲਟ ਦੇ ਕੋਲੋਂ, ਯਾਨੀ ਕਿ ਦੋਨੋਂ ਪਾਇਲਟਾਂ ਦੇ ਕੋਲੋਂ ਵੀ ਗਲਤੀ ਹੋਣ ਦੀ ਗੁੰਜਾਇਸ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਸ ਵੇਲੇ ਜਹਾਜ਼ ਦੇ ਵਿੱਚ ਤੇਲ ਵੀ ਪੂਰਾ ਸੀ। ਉਸ ਵੇਲੇ ਜਹਾਜ਼ ਸਿਰਫ 600 ਫੁੱਟ ਦੀ ਉਚਾਈ ਦੇ ਉੱਤੇ ਸੀ, 625 ਫੁੱਟ ਦੀ ਉਚਾਈ ਤੇ। 30 ਸਕਿੰਟ ਦੇ ਵਿੱਚ ਵਿੱਚ ਇਹ ਸਾਰਾ ਹਾਦਸਾ ਵਾਪਰਿਆ। ਇਹਦੇ ਪਿਛਲੇ ਕਾਰਨਾਂ ਦੀ ਜਦੋਂ ਕੜੀ ਨਾਲ ਕੜੀ ਜੋੜੀ ਗਈ ਤਾਂ ਇਹ ਗੱਲ ਕਹੀ ਗਈ ਆ ਕਿ ਭਾਈ ਇਹਦੇ ਵਿੱਚ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਪਾਇਲਟਾਂ ਦੇ ਕੋਲੋਂ ਵੀ ਗਲਤੀ ਹੋਈ ਹੈ। ਇੱਥੇ ਇੱਕ ਪਾਇਲਟ ਸੁਮੀਤ ਸੱਭਰਵਾਲ ਸਾਹਿਬ, ਜਿਹੜੇ ਕਿ ਬਹੁਤ ਸੀਨੀਅਰ ਪਾਇਲਟ ਆ, ਉਹ ਮੁੱਖ ਤੌਰ ਦੇ ਉੱਤੇ ਸੀ, ਨਾਲ ਇੱਕ ਸਹਾਇਕ ਪਾਇਲਟ ਆ, ਦੋ ਪਾਇਲਟ ਸੀ, ਉਹ ਵੀ ਦੋਵੇਂ ਨਹੀਂ ਬਚੇ। ਤੇ ਹੁਣ ਜਿਹੜੀਆਂ ਕਾਕਪਿਟ ਵਿਚਲੀਆਂ ਆਵਾਜ਼ਾਂ ਸਾਹਮਣੇ ਆਈਆਂ, ਉਹਦੇ ਵਿੱਚ ਜਹਾਜ਼ ਡਿੱਗਣ ਤੋਂ ਕੁਝ ਸਕਿੰਟ ਪਹਿਲਾਂ ਇੱਕ ਪਾਇਲਟ ਦੂਜੇ ਨੂੰ ਇਹ ਗੱਲ ਕਹਿ ਰਿਹਾ ਕਿ ਫਿਊਲ ਸਵਿਚ ਤੂੰ ਬੰਦ ਕੀਤੀ ਆ, ਤੇ ਦੂਜਾ ਕਹਿੰਦਾ ਨਹੀਂ, ਮੈਂ ਨਹੀਂ ਕੀਤੀ। ਮਤਲਬ ਇਹ ਜੀ ਕਿ ਇਹਦੀ ਫਿਊਲ ਸਵਿਚ, ਯਾਨੀ ਕਿ ਤੇਲ ਨੂੰ ਸਪਲਾਈ ਕਰਨ ਵਾਲੀ ਸਵਿਚ, ਇੱਕ ਨਹੀਂ, ਇਹ ਦੋ ਹੁੰਦੀਆਂ, ਕਿਉਂਕਿ ਜਹਾਜ਼ ਦੇ ਵਿੱਚ ਦੋ ਇੰਜਣ ਹੁੰਦੇ ਆ। ਦੋਨੋਂ ਸਵਿੱਚਾਂ ਬੰਦ ਹੋ ਗਈਆਂ, ਉਹ ਗਲਤੀ ਨਾਲ ਹੋ ਗਈਆਂ, ਕਿਵੇਂ ਹੋ ਗਈਆਂ, ਇਹ ਹੁਣ 15 ਸਫ਼ਿਆਂ ਦੀ ਰਿਪੋਰਟ ਦੇ ਵਿੱਚ ਗੱਲ ਖੁੱਲ੍ਹ ਕੇ ਸਾਹਮਣੇ ਆਈ ਆ। ਮੈਂ ਥੋੜ੍ਹਾ ਜਿਹਾ ਵੇਰਵਾ ਇਹਦੇ ਬਾਰੇ ਹੋਰ ਦੇ ਦਿਆਂ ਕਿ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੇ ਵੱਲੋਂ ਇਹ ਸਾਰੀ ਰਿਪੋਰਟ ਜਨਤਕ ਕੀਤੀ ਗਈ ਆ। ਇਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਅਸੀਂ ਇਸ ਗੱਲ ਤੋਂ ਇਨਕਾਰ ਬਿਲਕੁਲ ਨਹੀਂ ਕਰ ਸਕਦੇ ਕਿ ਪਾਇਲਟ ਸਾਹਿਬਾਨ ਤੋਂ ਗਲਤੀ ਹੋਈ ਆ। ਇਹ ਹੋ ਸਕਦਾ, ਕਿਉਂਕਿ ਨਿਊਯਾਰਕ ਟਾਈਮਜ਼ ਦੀ ਰਿਪੋਰਟ ਵੀ ਗੱਲ ਕਹਿ ਰਹੀ ਆ। ਉਹ ਕਹਿੰਦੇ ਜੀ ਕਿ ਇਸ ਗੱਲ ਦੇ ਵੱਲ ਇਸ਼ਾਰਾ ਜਾ ਰਿਹਾ ਕਿ ਜਹਾਜ਼ ਵਿਚਲੀ ਹਰ ਚੀਜ਼ ਠੀਕ ਸੀ, ਸ਼ਾਇਦ ਪਾਇਲਟਾਂ ਦੇ ਕੋਲੋਂ ਗਲਤੀ ਹੋਈ ਹੈ, ਕਿਉਂਕਿ ਜਹਾਜ਼ 30 ਸਕਿੰਟ ਦੇ ਵਿੱਚ ਵਿੱਚ ਡਿੱਗ ਪਿਆ। ਜਦੋਂ ਜਹਾਜ਼ ਚੜ੍ਹ ਰਿਹਾ ਤੇ ਚੜ੍ਹਨ ਤੋਂ ਤੁਰੰਤ ਬਾਅਦ ਡਿੱਗਿਆ, ਤੇ ਆਖਰੀ ਆਵਾਜ਼ ਇਹਦੇ ਵਿੱਚ ਕਾਕਪਿਟ ਵਿਚਲੀ ਇਹ ਸਾਹਮਣੇ ਆਈ ਆ ਵੀ ਇੱਕ ਪਾਇਲਟ ਨੇ ਦੂਜੇ ਨੂੰ ਕਿਹਾ ਕਿ ਭਾਈ, ਇਹ ਫਿਊਲ ਸਵਿਚ ਤੂੰ ਬੰਦ ਕੀਤੀ ਆ? ਉਹਨੇ ਕਿਹਾ ਜੀ ਕਿ ਮੈਂ ਨਹੀਂ ਕੀਤੀ, ਤੇ ਉਸ ਤੋਂ ਬਾਅਦ ਇਹ ਜਹਾਜ਼ ਕਰੈਸ਼ ਹੋ ਗਿਆ। ਇਸ ਤੋਂ ਪਹਿਲਾਂ ਖਬਰ ਆਈ ਸੀ ਕਿ ਮੇ ਡੇ ਕਾਲ ਕੀਤੀ ਸੀ, ਯਾਨੀ ਕਿ ਹੰਗਾਮੀ ਸਥਿਤੀ ਦੇ ਬਾਰੇ ਦੱਸਣ ਦੇ ਲਈ ਆਖਰੀ ਕੁਝ ਸਕਿੰਟ ਜਿਹੜੇ ਕਿਸੇ ਦੇ ਕੋਲੇ ਹੋਣ, ਪਾਇਲਟ ਦੇ ਕੋਲੇ, ਕਿ ਭਾਈ ਮੈਂ ਆਪਣੇ ਸਟਾਫ ਨੂੰ, ਮੈਂ ਆਪਣੇ ਇੰਜੀਨੀਅਰਾਂ ਨੂੰ ਆਪਣੇ ਧਰਤੀ ਦੇ ਉੱਤੇ ਜਿੱਥੇ ਜੋੜ ਆ, ਉਹਦੇ ਨਾਲ ਜਾਣਕਾਰੀ ਸਾਂਝੀ ਕਰਾਂ। ਉਹ ਮੇਡੇ ਕਾਲ ਵੀ ਦੋ ਤਿੰਨ ਵਾਰ ਕੀਤੀ ਗਈ ਸੀ। ਪਰ ਇਹ ਵੀ ਗੱਲ ਸਾਹਮਣੇ ਆਈ ਹੈ ਇਸ 15 ਸਫ਼ਿਆਂ ਦੀ ਰਿਪੋਰਟ ਦੇ ਵਿੱਚ ਕਿ ਜੇ ਤਾਂ ਜਹਾਜ਼ ਬਹੁਤ ਉੱਚਾ ਉੱਡ ਰਿਹਾ ਹੁੰਦਾ ਤੇ ਫੇਰ ਪਤਾ ਲੱਗਦਾ ਜੀ ਕਿ ਇੱਥੇ ਫਿਊਲ ਸਵਿਚ ਬੰਦ ਹੋ ਗਈ, ਤਾਂ ਥੱਲੇ ਆਉਂਦੇ ਆਉਂਦੇ ਨੂੰ ਹੋ ਸਕਦਾ ਵੀ ਭਾਈ ਸਵਿਚ ਔਨ ਕਰਕੇ ਤੇ ਮੁੜ ਕੇ ਫਿਰ ਇੰਜਣ ਚੱਲ ਪੈਂਦੇ। ਪਰ ਕਿਉਂਕਿ ਇਹ 30 ਸਕਿੰਟ ਦੇ ਵਿੱਚ ਹੀ ਸਾਰਾ ਕੁਝ ਵਾਪਰ ਗਿਆ ਤੇ ਜਹਾਜ਼ ਬਹੁਤਾ ਉੱਚਾ ਨਹੀਂ ਸੀ, ਹਾਲਾਂਕਿ ਉੱਥੇ ਪਾਇਲਟਾਂ ਦੇ ਵੱਲੋਂ ਇਹਨਾਂ ਸਵਿੱਚਾਂ ਨੂੰ ਔਨ ਵੀ ਕੀਤਾ ਗਿਆ ਤੇ ਇੱਕ ਇੰਜਣ ਚੱਲ ਵੀ ਪਿਆ, ਪਰ ਇਸ ਦੇ ਬਾਵਜੂਦ ਉਦੋਂ ਤੱਕ ਜਦੋਂ ਤੱਕ ਜਹਾਜ਼ ਇਹ ਸੰਭਲਦਾ ਮੁੜ ਕੇ, ਇਹ ਜਹਾਜ਼ ਭੁੰਜੇ ਆ ਕੇ ਡਿੱਗ ਪਿਆ, ਇਹ ਜਹਾਜ਼ ਕਰੈਸ਼ ਹੋ ਗਿਆ, ਇਹ ਜਹਾਜ਼ ਹੋਸਟਲ ਦੇ ਵਿੱਚ ਵੱਜਿਆ ਤੇ 270 ਦੇ ਕਰੀਬ ਬੇਕਸੂਰ ਲੋਕਾਂ ਦੀ ਮੌਤ ਹੋ ਗਈ। ਇਹਦੇ ਬਾਰੇ ਆਪਾਂ ਪੜ੍ਹੀਆਂ ਗੱਲਾਂ। ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀਂ ਇੱਕ ਰਿਪੋਰਟ ਆਈ ਸੀ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਬਲੈਕ ਬਾਕਸ ਤਾਂ ਮਿਲ ਗਿਆ। ਬਲੈਕ ਬਾਕਸ ਦੇ ਵਿੱਚ ਦੋ ਵਾਇਸ ਰਿਕਾਰਡਰ ਹੁੰਦੇ ਆ, ਇੱਕ ਕਾਕਪਿਟ ਵਿਚਲੀ ਗੱਲ ਸਾਰੀ ਨੋਟ ਕਰਦਾ, ਇੱਕ ਜਿਹੜੀਆਂ ਸਵਾਰੀਆਂ ਦੀਆਂ ਕੱਲੀਆਂ ਕੱਲੀਆਂ ਗੱਲਾਂ ਨੂੰ ਨੋਟ ਕਰਦਾ। ਜਦੋਂ ਵੀ ਕਿਤੇ ਕੋਈ ਜਹਾਜ਼ ਦੇ ਵਿੱਚ ਖਰਾਬੀ ਆਵੇ, ਉਦੋਂ ਫਿਰ ਪਾਇਲਟ ਜੇਕਰ ਦੋ ਬੈਠੇ ਜਾਂ ਕਰੂ ਦੇ ਮੈਂਬਰ ਆ, ਉਹ ਆਪਸ ਦੇ ਵਿੱਚ ਤਾਂ ਗੱਲ ਕਰਦੇ ਨਾ, ਭਾਵੇਂ ਸਵਾਰੀ ਨਾਲ ਗੱਲ ਨਾ ਕਰਨ, ਉੱਥੇ ਜਿਹੜੇ ਪਲੇਨ ਦੇ ਵਿੱਚ ਬੈਠੇ ਲੋਕ ਉਹਨਾਂ ਦੇ ਨਾਲ ਗੱਲ ਨਾ ਕਰਨ, ਉਹ ਜਿਹੜੀਆਂ ਆਪਸ ਦੇ ਵਿੱਚ ਗੱਲਾਂ ਕੀਤੀਆਂ, ਉਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਅੰਦਾਜ਼ੇ ਲਾਏ ਜਾਂਦੇ ਜੀ ਕਿ ਇਹਦੇ ਪਿੱਛੇ ਸ਼ਾਇਦ ਆਹ ਵੀ ਕਾਰਨ ਹੋਵੇ, ਸ਼ਾਇਦ ਇਹਦੇ ਪਿੱਛੇ ਆਹ ਕਾਰਨ ਬਣ ਗਿਆ। ਹੁਣ ਕੋਈ ਜ਼ੁਬਾਨੀ ਦੱਸਣ ਵਾਲਾ ਬੰਦਾ ਤਾਂ ਹੈ ਨਹੀਂ, ਜੇਕਰ ਸਵਾਰੀ ਬਚੀ ਵੀ ਹੈ ਇੱਕ, ਉਹਨੂੰ ਕੀ ਪਤਾ ਵੀ ਜਹਾਜ਼ ਦੇ ਵਿੱਚ ਨੁਕਸ ਕੀ ਪਿਆ, ਕਾਰਨ ਕੀ ਬਣਿਆ। ਫਿਰ ਉਸ ਤੋਂ ਬਾਅਦ ਇਹ ਬਲੈਕ ਬਾਕਸ ਵਿਚਲੀਆਂ ਜਾਣਕਾਰੀਆਂ ਕਿ ਜਹਾਜ਼ ਕਿੰਨੀ ਉਚਾਈ ਤੇ ਸੀ, ਕਿੰਨਾ ਤਾਪਮਾਨ ਸੀ, ਮੌਸਮ ਕਿਹੋ ਜਿਹਾ ਸੀ, ਕਿੰਨੀ ਸਪੀਡ ਦੇ ਉੱਤੇ ਸੀ, ਕਿਸ ਤਰੀਕੇ ਦਾ ਹਵਾ ਦਾ ਦਬਾਅ ਸੀ, ਕਿਵੇਂ ਕਿਵੇਂ ਸਾਰਾ ਕੁਝ ਹੋਇਆ, ਕਿੰਨੀ ਰਨਿੰਗ ਤੋਂ ਬਾਅਦ, ਕਿੰਨਾ ਦੌੜਨ ਤੋਂ ਬਾਅਦ ਰਨਵੇ ਦੇ ਉੱਤੇ ਫਿਰ ਉਹਨੇ ਉਚਾਈ ਸ਼ੁਰੂ ਕੀਤੀ ਆ ਫੜਨੀ। ਇਹ ਸਾਰੀਆਂ ਗੱਲਾਂ ਜਿਹੜੀਆਂ ਉਹਦੇ ਵਿੱਚ ਰਿਕਾਰਡ ਹੁੰਦੀਆਂ। ਤੇ ਫਿਰ ਇਹ ਜਾਣਕਾਰੀ ਆਈ ਸੀ ਕਿ ਬਲੈਕ ਬਾਕਸ ਸੜ ਇੰਨਾ ਗਿਆ, ਇਹਦੇ ਵਿਚਲੀਆਂ ਦੋਵੇਂ ਉਹ ਜਿਹੜੀਆਂ ਵਾਇਸ ਰਿਕਾਰਡਰ ਆ, ਜਿਹੜੀਆਂ ਡਿਵਾਈਸ ਆ ਦੋਨੋਂ, ਉਹ ਇੰਨੀਆਂ ਹੀਟ ਦੇ, ਗਰਮੀ ਦੇ ਪ੍ਰਭਾਵ ਦੇ ਵਿੱਚ ਆਈਆਂ ਵੀ ਉਹਨਾਂ ਦਾ ਇੱਥੇ ਡਾਟਾ ਹੀ ਨਹੀਂ ਰਿਕਵਰ ਹੋ ਸਕਦਾ। ਪਰ ਬਾਅਦ ਦੇ ਵਿੱਚ ਇਹ ਖਬਰ ਆਈ ਜੀ ਕਿ ਡਾਟਾ ਰਿਕਵਰ ਹੋ ਗਿਆ। ਤੇ ਹੁਣ ਡਾਟਾ ਰਿਕਵਰ ਹੋਣ ਤੋਂ ਬਾਅਦ ਇਹ ਜਾਣਕਾਰੀਆਂ ਸਾਹਮਣੇ ਆਈਆਂ ਕਿ ਭਾਈ ਇੱਥੇ ਪਾਇਲਟ ਸਾਹਿਬਾਨ ਦੀ ਸ਼ਾਇਦ, ਮੈਂ ਇਹ ਨਹੀਂ ਗੱਲ ਕਹਿਣਾ ਵੀ 100% ਇਹੀ ਗੱਲ ਆ, ਕਿਉਂਕਿ ਆਪਾਂ ਐਵੇਂ ਗੱਲ ਕਹਿ ਦਈਏ ਕਿ ਪਾਇਲਟ ਨੇ ਐਂ ਜਾਂ ਕੀਤਾ ਹੁੰਦਾ ਤਾਂ ਫਿਰ ਐਂ ਬਣ ਜਾਂਦਾ, ਆਹ ਨਾ ਕੀਤਾ ਹੁੰਦਾ ਤਾਂ ਆਹ ਬਣ ਜਾਂਦਾ, ਕਿਉਂਕਿ ਪਾਇਲਟ ਦਾ ਵੀ ਕਿਹੜਾ ਕਸੂਰ ਹੁੰਦਾ ਵੀ ਮੈਂ ਭਾਈ ਮੁੱਕ ਜਾਂ, ਉਹ ਆਪ ਵੀ ਨਹੀਂ ਵਿਚਾਰਾ ਬਚਿਆ। ਨਾਲੇ ਜਿਹੜੇ ਰੁਤਬੇ ਦੇ ਉੱਤੇ ਇਹ ਵੱਡੇ ਲੋਕ, ਮਹਾਨ ਲੋਕ ਹੁੰਦੇ ਆ, ਜਿਹੜੇ ਕਿ ਇੱਦਾਂ ਉਡਾਣ ਦੇ ਨਾਲ ਸੰਬੰਧਿਤ ਹੁੰਦੇ ਆ, ਜਿਹਨਾਂ ਦੀ ਆਪਣੀ ਜ਼ਿੰਦਗੀ ਜੋਖਮ ਦੇ ਵਿੱਚ ਹੋਵੇ, ਉਹ ਕੋਈ ਚਾਹੁੰਦਾ ਨਹੀਂ ਹੁੰਦਾ ਕਿ ਮੇਰੇ ਨਾਲ ਸੰਬੰਧਿਤ ਕੋਈ ਹਾਦਸਾ ਵਾਪਰ ਜੇ, ਪਰ ਇਹ ਕੁਦਰਤੀ ਆ, ਇਹ ਸਾਰਾ ਕੁਝ ਹੋ ਗਿਆ ਤੇ ਕਿਸੇ ਦਾ ਕੋਈ ਵੱਸ ਵੀ ਨਹੀਂ ਚੱਲਦਾ। ਤੇ ਰਾਜਨੀਤਿਕ ਲੋਕ ਰਾਜਨੀਤੀ ਜਿਵੇਂ ਮਰਜ਼ੀ ਕਰੀ ਜਾਣ, ਪਰ ਬੇਕਸੂਰ ਲੋਕ ਮਾਰੇ ਗਏ, ਬੇਕਸੂਰ ਪਾਇਲਟ ਜਾਂ ਕਹਿ ਦਈਏ ਵੀ ਕਰੂ ਦੇ ਜਿਹੜੇ ਬਾਕੀ ਮੈਂਬਰ ਆ ਦੁਨੀਆ ਦੇ ਉੱਤੇ ਨਹੀਂ ਰਹੇ। ਮੇਰੇ ਕੋਲ ਰਿਪੋਰਟ ਆ ਇੱਕ ਜੀ ਕਿ ਇੱਕ ਪਾਇਲਟ ਨੇ ਜਿਹੜੇ ਸੁਮੀਤ ਸੱਭਰਵਾਲ, ਸੁਮੀਤ ਸੱਭਰਵਾਲ ਸਾਹਿਬ ਜਿਹੜੇ ਇਹਦੇ ਮੁੱਖ ਪਾਇਲਟ ਸੀਗੇ, ਜਿਨ੍ਹਾਂ ਦੀ ਉਮਰ ਲਗਭਗ 56 ਸਾਲ, ਤੇ ਇਹਨਾਂ ਦੇ ਲਾਇਸੈਂਸ ਆ ਜਿਹੜਾ, ਕਿਉਂਕਿ ਹਰ ਪਾਇਲਟ ਦਾ ਇੱਕ ਲਾਇਸੈਂਸ ਹੁੰਦਾ, ਉਹਦੀ ਮਾਨਤਾ ਕਿੰਨੀ ਆ, ਇਹਦੇ ਬਾਰੇ ਵੀ ਆ। ਇਹਨਾਂ ਦਾ ਜਿਹੜਾ ਲਾਇਸੈਂਸ ਆ, ਉਹਦੀ ਵੈਲਿਡਿਟੀ ਸੀਗੀ ਜੀ ਮਈ 2026 ਤੱਕ, ਯਾਨੀ ਕਿ ਅਗਲੇ ਸਾਲ ਦੇ ਮਈ ਮਹੀਨੇ ਤੱਕ ਇਹਨਾਂ ਦੇ ਫਲਾਈਟ ਲਾਇਸੈਂਸ ਦੀ, ਉਡਾਣ ਦੇ ਲਾਇਸੈਂਸ ਦੀ ਵੈਲਿਡਿਟੀ ਆ। ਤੇ ਇਹਨਾਂ ਨੇ ਬੋਇੰਗ 787 ਦੇ ਉੱਤੇ 8596 ਘੰਟੇ ਦਾ ਤਜਰਬਾ ਇਹਨਾਂ ਦੇ ਕੋਲੇ, ਤੇ ਕੁੱਲ ਇਹਨਾਂ ਦਾ ਹੁਣ ਤੱਕ ਦਾ ਜਿਹੜਾ ਉਡਾਣ ਦਾ ਜਿਹੜਾ ਐਕਸਪੀਰੀਅੰਸ ਆ, ਜਿਹੜਾ ਇਹਨਾਂ ਦੇ ਕੋਲੇ ਤਜਰਬਾ ਹੈਗਾ, ਇਹ 15,638 ਘੰਟਿਆਂ ਦਾ। ਜਿਵੇਂ ਆਪਾਂ ਇਹ ਗੱਲ ਕਹਿੰਦੇ ਜੀ ਕਿ ਮੈਨੂੰ ਫਲਾਣੇ ਦਫ਼ਤਰ ਦੇ ਵਿੱਚ ਕੰਮ ਕਰਦਿਆਂ, ਫਲਾਣੇ ਮਹਿਕਮੇ 'ਚ ਕੰਮ ਕਰਦਿਆਂ ਮੈਨੂੰ 10 ਸਾਲ ਹੋ ਗਏ, ਮੈਨੂੰ 35 ਸਾਲ ਹੋ ਗਏ, ਮੈਨੂੰ 3 ਸਾਲ ਹੋ ਗਏ, ਉਵੇਂ ਹੀ ਪਾਇਲਟ ਦੇ ਘੰਟੇ ਗਿਣੇ ਜਾਂਦੇ ਆ ਵੀ ਉਹਨੂੰ ਕਿੰਨੇ ਘੰਟਿਆਂ ਦਾ ਉਡਾਣ ਦਾ ਤਜਰਬਾ, ਤੇ ਬਹੁਤ ਵੱਡੇ ਤਜਰਬੇਕਾਰ ਹੈ ਸੁਮੀਤ ਸੱਭਰਵਾਲ ਸਾਹਿਬ। ਅਗਲੀ ਗੱਲ ਇਹ ਜੀ ਕਿ ਜਿਹੜਾ ਕੋ ਪਾਇਲਟ, ਜਿਹੜਾ ਸਹਾਇਕ ਪਾਇਲਟ ਆ, ਉਹਦਾ ਨਾਂ ਕਲਾਈਵ ਕੁੰਦਰ, ਉਹ ਕਲਾਈਵ ਕੁੰਦਰ ਸੀ। ਕਲਾਈਵ ਕੁੰਦਰ ਦੀ ਉਮਰ 32 ਸਾਲ ਤੇ ਇਹਨਾਂ ਦਾ ਜਿਹੜਾ ਲਾਇਸੈਂਸ ਆ, ਇਹ ਜਾਰੀ ਹੋਇਆ ਸੀਗਾ ਜੀ 2020 ਦੇ ਵਿੱਚ, ਤੇ 26 ਸਤੰਬਰ 2025 ਤੱਕ, ਯਾਨੀ ਕਿ ਇਸੇ ਸਾਲ ਦੀ 26 ਸਤੰਬਰ ਤੱਕ ਇਹਨਾਂ ਦੇ ਲਾਇਸੈਂਸ ਦੀ ਵੈਲਿਡਿਟੀ ਆ। ਉਸ ਤੋਂ ਅਗਲੀ ਗੱਲ ਹੈ ਕਿ ਬੋਇੰਗ 787 ਦੇ ਉੱਤੇ ਇਹਨਾਂ ਨੂੰ 1128 ਘੰਟੇ ਦਾ ਤਜਰਬਾ ਉਡਾਣ ਦਾ, ਤੇ ਕੁੱਲ ਇਹਨਾਂ ਦਾ ਉਡਾਣ ਦਾ ਤਜਰਬਾ 3403 ਘੰਟਿਆਂ ਦਾ, ਕਿਉਂਕਿ ਇਹ ਬਹੁਤ ਵੱਡੇ, ਬਹੁਤ ਮਾਰਕੇ ਵਾਲੇ, ਬਹੁਤ ਮਹਾਨ ਪਾਇਲਟ ਸੁਮੀਤ ਸੱਭਰਵਾਲ ਆ, ਇਸ ਕਰਕੇ ਮੁੱਖ ਉਡਾਣ ਦੇ ਵਿੱਚ ਉਹ ਸੀ ਤੇ ਕੋ ਪਾਇਲਟ ਆ ਜਿਹੜੇ ਉਹ ਕੁੰਦਰ ਹੋਰੀਂ ਨੇ, ਜਿਹੜੀ ਕਿ ਕਲਾਈਵ ਕੁੰਦਰ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਜਦੋਂ ਹੁਣ ਪਾਇਲਟ ਦੀ ਪਾਇਲਟ ਨਾਲ ਹੋ ਰਹੀ ਗੱਲ ਆ ਕਿ ਭਾਈ ਇਹ ਤੂੰ ਸਵਿੱਚ ਬੰਦ ਕੀਤੀ ਆ, ਫਿਊਲ ਵਾਲੀ ਸਵਿਚ ਤੂੰ ਆਫ ਕੀਤੀ ਆ? ਤਾਂ ਇਹਦਾ ਮਤਲਬ ਕੁਦਰਤੀ ਤੌਰ ਦੇ ਉੱਤੇ ਆ ਕਿ ਸੁਮੀਤ ਸੱਭਰਵਾਲ ਹੋਰਾਂ ਨੇ ਨਾਲ ਦੇ ਕਲਾਈਵ ਕੁੰਦਰ ਪਾਇਲਟ ਨੂੰ ਪੁੱਛਿਆ ਹੋਣਾ ਕਿ ਭਾਈ, ਇਹ ਸਵਿਚ ਤੇਰੇ ਵੱਲੋਂ ਆਫ ਕੀਤੀ ਗਈ ਆ, ਤੇ ਉਹਨਾਂ ਨੇ ਅੱਗੋਂ ਗੱਲ ਕਹੀ ਆ ਨਾ। ਸੋ ਹੋ ਸਕਦਾ ਇਹ ਗਲਤੀ ਦੇ ਨਾਲ ਸਵਿਚ ਆਫ ਹੋ ਗਈ ਹੋਵੇ ਜਾਂ ਕੀ ਕਾਰਨ ਬਣਿਆ ਹੋਊਗਾ, ਹੁਣ ਕੋਈ ਉੱਤਰ ਦੇਣ ਵਾਲਾ ਤਾਂ ਹੈ ਨਹੀਂ। ਪਰ ਮੰਨਿਆ ਇਹ ਜਾ ਰਿਹਾ ਜੀ ਕਿ ਗਲਤੀ ਦੇ ਨਾਲ ਇਹ ਦੋਨੋਂ ਫਿਊਲ ਸਵਿਚ ਬੰਦ ਹੋ ਗਈਆਂ, ਜਿਹਦੇ ਕਰਕੇ ਜਹਾਜ਼ ਦੇ ਇੰਜਣਾਂ ਤੱਕ ਤੇਲ ਦੀ ਸਪਲਾਈ ਬੰਦ ਹੋ ਗਈ, ਜਿਹਦੇ ਕਰਕੇ ਭਾਈ ਇਹ ਹਾਦਸਾ ਵਾਪਰ ਗਿਆ। ਉਸ ਤੋਂ ਤੁਰੰਤ ਬਾਅਦ ਜਿਹੜੀ ਇਹ ਆਵਾਜ਼ ਰਿਕਾਰਡ ਹੋਈ ਆ, ਜਿਹੜੀ ਕਿ ਹੁਣ ਸਭ ਦੇ ਸਾਹਮਣੇ ਆਈ ਆ 15 ਸਫ਼ਿਆਂ ਦੀ ਰਿਪੋਰਟ ਦੇ ਵਿੱਚ, ਉਹਦੇ 'ਚ ਇਹ ਗੱਲ ਕਹੀ ਗਈ ਆ ਵੀ ਭਾਈ ਉਹਨਾਂ ਨੇ ਦੁਬਾਰਾ ਫਿਰ ਇਹਨਾਂ ਨੂੰ ਔਨ ਕੀਤਾ। ਜਦੋਂ ਇਹ ਫਿਊਲ ਸਵਿਚ ਔਨ ਕੀਤੀਆਂ, ਇੱਕ ਇੰਜਣ ਚੱਲ ਵੀ ਪਿਆ, ਥੋੜ੍ਹਾ ਜਿਹਾ ਚੱਲਿਆ, ਪਰ ਜਦੋਂ ਤੱਕ ਉਹ ਚੱਲ ਕੇ ਮੁੱਖ ਧਾਰਾ ਦੇ ਵਿੱਚ, ਸਰਗਰਮੀ ਦੇ ਵਿੱਚ ਆਉਂਦਾ, ਉਦੋਂ ਤੱਕ ਇਹ ਜਹਾਜ਼ ਕਰੈਸ਼ ਹੋ ਗਿਆ। ਜੇ ਮੰਨ ਲਓ ਇਹ ਹੁੰਦਾ ਜੀ ਕਿ 3000 ਫੁੱਟ ਦੀ ਉਚਾਈ ਦੇ ਉੱਤੇ, 5000 ਫੁੱਟ ਦੀ ਉਚਾਈ ਦੇ ਉੱਤੇ, 20,000 ਫੁੱਟ ਦੀ ਉਚਾਈ ਦੇ ਉੱਤੇ ਜੇਕਰ ਇਉਂ ਹੁੰਦਾ, ਸ਼ਾਇਦ ਇਹਨੂੰ ਸੰਭਲਣ ਦੇ ਉੱਤੇ ਟਾਈਮ ਲੱਗ ਜਾਂਦਾ। ਪਰ ਕਿਉਂਕਿ ਗਿਆ ਹੀ 600 ਕੁਝ ਕੁ ਫੁੱਟ ਦੀ ਉਚਾਈ ਦੇ ਉੱਤੇ ਸੀ ਤੇ 30 ਸਕਿੰਟ ਦੇ ਵਿੱਚ ਹੀ ਸਾਰਾ ਕੁਝ ਵਾਪਰ ਗਿਆ, ਇਸ ਕਰਕੇ ਇੰਜਣ ਨੂੰ ਵਰਕਿੰਗ ਦੇ ਵਿੱਚ ਆਉਣ ਤੇ, ਇੰਜਣ ਨੂੰ ਮੁੱਖ ਧਾਰਾ ਦੇ ਵਿੱਚ ਆਉਣ ਦੇ ਉੱਤੇ ਸਮਾਂ ਲੱਗਦਾ। ਉਹ ਕੁਝ ਕੁ ਸਕਿੰਟ ਦਾ ਹੀ ਸਮਾਂ ਹੁੰਦਾ ਜਿਹੜਾ ਉਹਨੂੰ ਲੈ ਜਾਂਦਾ ਪਛਾਂਹ ਵੱਲ ਨੂੰ ਜਾਂ ਅਗਾਂਹ ਵੱਲ ਨੂੰ, ਤੇ ਭਾਈ ਇਹ ਸਮਾਂ ਨਹੀਂ ਮਿਲਿਆ। ਤੇ ਪਾਇਲਟਾਂ ਨੂੰ ਇਸ ਗੱਲ ਦੀ ਸਮਝ ਆ ਗਈ ਸੀ ਕਿ ਭਾਈ ਆਹ ਗੱਲ ਹੋ ਗਈ ਹੈ, ਜਾਂ ਕਹਿ ਦਈਏ ਇਹ ਗਲਤੀ ਹੋ ਗਈ ਹੈ, ਤੇ ਉਸ ਤੋਂ ਬਾਅਦ ਭਾਈ ਵੇਲਾ ਹੱਥ ਨਹੀਂ ਆਇਆ। ਸੋ ਮਤਲਬ ਕਹਿਣ ਦਾ ਇਹ ਆ ਕਿ ਜਦੋਂ ਕਦੇ ਵੀ ਕਿਤੇ ਵੀ ਕੋਈ ਜਹਾਜ਼ ਹਾਦਸਾ ਵਾਪਰਦਾ, ਉਹਦੇ ਨਾਲ ਸੰਬੰਧਿਤ ਕੁਝ ਕੁ ਜਾਣਕਾਰੀਆਂ ਤੁਹਾਡੇ ਦਿਲ ਨੂੰ ਹੌਲ ਪਾਉਣ ਵਾਲੀਆਂ ਹੁੰਦੀਆਂ। ਸੜਕਾਂ ਦੇ ਉੱਤੇ ਵੀ ਹਾਦਸੇ ਹੁੰਦੇ ਆ, ਰੇਲਾਂ ਦੇ ਵੀ ਹਾਦਸੇ ਹੁੰਦੇ ਆ, ਆਪਾਂ ਕਾਰਾਂ, ਮੋਟਰਸਾਈਕਲਾਂ, ਸਕੂਟਰਾਂ ਤੇ ਸਾਈਕਲਾਂ ਤੇ ਜਾਂਦੇ ਆ, ਉੱਥੇ ਵੀ ਹਾਦਸੇ ਹੁੰਦੇ ਆ। ਪਰ ਕਿਉਂਕਿ ਅੱਜ ਕੱਲ੍ਹ ਦੁਨੀਆ ਇੱਕ ਤੋਂ ਦੂਜੀ ਥਾਂ ਤੱਕ ਬਹੁਤ ਵੱਡੀ ਗਿਣਤੀ 'ਚ ਜਾਂਦੀ ਆ, ਤੇ ਭਾਈ AIR INDIA ਦੀ ਗੱਲ ਹੋਵੇ ਜਾਂ ਹੋਰ ਜਹਾਜ਼ ਹੋਣ, ਉਹਨਾਂ ਦੇ ਹਾਦਸਿਆਂ ਦੀਆਂ ਖਬਰਾਂ ਵੀ ਇਸ ਰੂਪ ਦੇ ਵਿੱਚ ਸਾਹਮਣੇ ਆਉਂਦੀਆਂ। ਹਾਲੇ ਇਹ ਪਹਿਲੀ ਰਿਪੋਰਟ ਸਾਹਮਣੇ ਆਈ ਆ 15 ਸਫ਼ਿਆਂ ਦੀ, ਸ਼ਾਇਦ ਮਹੀਨੇ ਤੱਕ, ਸ਼ਾਇਦ 2 ਮਹੀਨਿਆਂ ਤੱਕ ਹੋਰ ਵੀ ਮੁਕੰਮਲ ਰਿਪੋਰਟਾਂ ਸਾਹਮਣੇ ਆਉਣ, ਸ਼ਾਇਦ ਵੌਇਸ ਰਿਕਾਰਡਰ ਵਿਚਲੀਆਂ ਕਈ ਗੱਲਾਂ ਹੋਰ ਵੀ ਸਾਹਮਣੇ ਆਉਣ। ਪਰ ਇਹ ਆਪਣੇ ਆਪ ਦੇ ਵਿੱਚ ਬੜੀ ਸੋਚਣ ਵਾਲੀ, ਵਿਚਾਰਨ ਵਾਲੀ ਤੇ ਸਮਝਣ ਵਾਲੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ 270 ਲੋਕ ਆ ਜਿਹੜੇ ਉਹ ਮੌਤ ਦੀ ਬੁੱਕਲ ਦੇ ਵਿੱਚ ਗਏ। ਹਰ ਬੰਦੇ ਦੀ ਆਪਣੇ ਪਰਿਵਾਰ ਵਾਸਤੇ ਬੜੀ ਵੱਡੀ ਲੋੜ ਹੁੰਦੀ ਹੈ। ਉਹ ਵਿਜੇ ਰੂਪਾਣੀ ਸਾਹਿਬ ਹੋਣ ਜਿਹੜੇ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਨੂੰ ਭਾਜਪਾ ਦੇ ਨਾਲ ਜੁੜੇ ਹੋਣ ਕਰਕੇ ਅਸੀਂ ਵੱਧ ਖਬਰਾਂ ਦੇ ਵਿੱਚ ਪੜ੍ਹਿਆ। ਉਹਨਾਂ ਦੇ ਪਰਿਵਾਰ ਨੂੰ ਵੀ ਓਨਾ ਦੁੱਖ ਹੋਊਗਾ ਜਿੰਨਾ ਕਿ ਆਮ ਲੋਕਾਂ ਨੂੰ ਦੁੱਖ ਆ। ਸੋ ਤੁਸੀਂ ਸੋਚ ਕੇ ਦੇਖੋ ਕਿ ਕੋਈ ਵੀ ਬੰਦਾ ਜਾਂ ਕੋਈ ਭੈਣ ਜਾਂ ਕੋਈ ਵੀਰ ਜਿਹੜਾ ਇਸ ਜਹਾਜ਼ ਦੇ ਵਿੱਚ ਮੁਸਾਫਰ ਸੀ, ਕੋਈ ਆਪਣੇ ਬਾਪ ਦੇ ਸੰਸਕਾਰ ਤੋਂ ਬਾਅਦ ਵਾਪਸ ਇੰਗਲੈਂਡ ਜਾ ਰਿਹਾ ਸੀ, ਕੋਈ ਵਿਆਹ ਤੋਂ ਬਾਹਰ ਜਾ ਰਿਹਾ ਸੀ, ਕੋਈ ਇਲਾਜ ਤੋਂ ਬਾਹਰ ਜਾ ਰਿਹਾ ਸੀ, ਕੋਈ ਘੁੰਮਣ ਲਈ ਜਾ ਰਿਹਾ ਸੀ, ਕੋਈ ਕਿਸੇ ਆਪਦੇ ਪਿਆਰੇ ਨੂੰ ਮਿਲਣ ਜਾ ਰਿਹਾ ਸੀ, ਕੋਈ ਔਰਤ ਆਪਦੇ ਪਤੀ ਨੂੰ ਪਹਿਲੀ ਵਾਰ ਮਿਲਣ ਵਾਸਤੇ ਜਾ ਰਹੀ ਸੀ। ਕਿਸੇ ਦਾ ਕੋਈ ਕਾਰਨ ਸੀ, ਕਿਸੇ ਦਾ ਕੋਈ ਪਰਿਵਾਰ ਹੀ ਉਜੜ ਗਿਆ। ਸੋ ਇਹ ਜਦੋਂ ਹਾਦਸੇ ਵਾਪਰਦੇ ਆ ਤੇ ਅੰਦਰੇ ਦਾ ਰੁੱਗ ਭਰਿਆ ਜਾਂਦਾ। ਪਰ ਜਦੋਂ ਇਹ ਪੜਤਾਲੀਆ ਰਿਪੋਰਟਾਂ ਸਾਹਮਣੇ ਆਉਂਦੀਆਂ, ਉਦੋਂ ਵੀ ਮਨ ਦੇ ਵਿੱਚ ਗੱਲ ਆਉਂਦੀ ਯਾਰ ਕਿ ਜੇ ਇਉਂ ਦੀ ਥਾਂ ਤੇ ਇਉਂ ਹੋਇਆ ਹੁੰਦਾ ਤਾਂ ਸ਼ਾਇਦ ਇਉਂ ਬਚਾਅ ਹੋ ਜਾਂਦਾ। ਪਰ ਉਹ ਤਾਂ ਸਾਡੀਆਂ ਗੱਲਾਂ ਨਾ, ਕਿਉਂਕਿ ਅਸੀਂ ਤਾਂ ਸਧਾਰਨ ਲੋਕ ਆ। ਪਰ ਰਿਪੋਰਟਾਂ ਬਹੁਤ ਕੁਝ ਬਿਆਨ ਕਰਦੀਆਂ ਕਿ ਇਹ ਭਾਈ ਕਾਰਨ ਕੀ ਆ।
ਇਹਦੇ ਪਿੱਛੇ ਵਜ੍ਹਾ ਕੀ ਆ? ਇੱਥੇ ਕੋਈ ਚਸ਼ਮਦੀਦ ਤਾਂ ਹੁੰਦਾ ਨਹੀਂ ਵੀ ਜੇ ਆਪਾਂ ਕਹਿ ਦਈਏ ਜੀ ਕਿ ਫਲਾਣੀ ਥਾਂ ਦੇ ਉੱਤੇ ਸੜਕ ਦਾ ਹਾਦਸਾ ਵਾਪਰਿਆ, ਮੂਹਰੋਂ ਕਾਰ ਆਉਂਦੀ ਸੀ, ਗਲਤੀ ਕਾਰ ਵਾਲੇ ਦੀ ਕਿ ਗਲਤੀ ਜੀਪ ਵਾਲੇ ਦੀ ਕਿ ਗਲਤੀ ਬੱਸ ਵਾਲੇ ਦੀ, ਗਲਤੀ ਟਰੱਕ ਵਾਲੇ ਦੀ ਆ। ਇਹ ਤਾਂ ਜਹਾਜ਼ ਹਾਦਸਾ, ਦੱਸਣ ਵਾਲਾ ਵੀ ਕੋਈ ਨਹੀਂ ਹੁੰਦਾ। ਪਰ ਰਿਪੋਰਟ ਇਹ ਗੱਲ ਦੱਸਦੀ ਆ, ਜਿਹੜੀ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੇ ਵੱਲੋਂ ਬਿਆਨ ਕੀਤੀ ਗਈ ਗੱਲ ਆ ਕਿ ਜੇਕਰ ਇੱਥੇ ਫਿਊਲ ਸਵਿਚ ਬੰਦ ਨਾ ਹੁੰਦੇ, ਸ਼ਾਇਦ ਜ਼ਿੰਦਗੀਆਂ ਬਚ ਜਾਂਦੀਆਂ, ਸ਼ਾਇਦ ਮੌਤਾਂ ਨਾ ਹੁੰਦੀਆਂ, ਸ਼ਾਇਦ ਹਾਦਸਾ ਨਾ ਵਾਪਰਦਾ। ਤੇ ਕੁਝ ਕੁ ਰਿਪੋਰਟਾਂ ਇਹ ਵੀ ਬਿਆਨ ਕਰਦੀਆਂ, ਕਿਉਂਕਿ ਇਹਦੇ ਵਿੱਚ ਇਹ ਵੀ ਗੱਲ ਦੱਸੀ ਗਈ ਇਸ ਰਿਪੋਰਟ ਦੇ ਵਿੱਚ ਕਿ ਮੌਸਮ ਬਿਲਕੁਲ ਸਾਫ਼ ਸੀ, ਪਾਇਲਟ ਬਿਲਕੁਲ ਤੰਦਰੁਸਤ ਸੀ, ਕੋਈ ਡਰਿੰਕ ਨਹੀਂ ਸੀ ਕੀਤੀ, ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਸੀ, ਤੇਲ ਵੀ ਪੂਰਾ ਸੀ ਤੇ ਤੇਲ ਵੀ ਅਸਲੀ ਸੀ ਤੇ ਕੋਈ ਵੀ ਇਹਦੇ ਵਿੱਚ ਸ਼ਰਾਰਤ ਵਾਲੀ, ਸਾਜ਼ਿਸ਼ ਵਾਲੀ ਗੱਲ ਸਾਹਮਣੇ ਨਹੀਂ ਆਈ। ਪਰ ਪਤਾ ਇਹ ਵੀ ਲੱਗਾ ਵੀ ਪਾਇਲਟ ਨੂੰ ਜਦੋਂ ਇਸ ਗੱਲ ਦਾ ਅਹਿਸਾਸ ਹੋਇਆ ਜੀ ਕਿ ਇਹਨੇ ਹੁਣ ਥੱਲੇ ਡਿੱਗਣਾ ਸ਼ੁਰੂ ਕਰ ਦੇਣਾ ਜਾਂ ਡਿੱਗਣਾ ਸ਼ੁਰੂ ਕਰ ਦਿੱਤਾ, ਤੇ ਉਹਨੇ ਭੀੜ ਭੜੱਕੇ ਵਾਲੀ ਥਾਂ ਦੇ ਉੱਤੇ ਹੋਰ ਪਾਸੇ ਨੂੰ ਲਿਜਾਣਾ ਸ਼ੁਰੂ ਕੀਤਾ ਉਹਨੂੰ, ਨਹੀਂ ਤਾਂ ਸ਼ਾਇਦ ਮੌਤਾਂ ਦੀ ਗਿਣਤੀ ਵੱਧ ਵੀ ਜਾਂਦੀ। ਸੋ ਭਾਈ ਸਾਨੂੰ ਦੁੱਖ ਆ, ਭਾਵੇਂ ਉਹ ਪਾਇਲਟ ਆ, ਭਾਵੇਂ ਕਰੂ ਦੇ ਬਾਕੀ ਮੈਂਬਰ ਆ, ਭਾਵੇਂ ਲੋਕ ਆ, ਜਿਨ੍ਹਾਂ ਦੇ ਘਰ ਦੇ ਵਿੱਚ ਇਹੋ ਜਿਹਾ ਸੱਥਰ ਵਿਛਿਆ, ਉਹਨਾਂ ਦੀ ਪੀੜ ਨੂੰ ਆਪਾਂ ਸਮਝ ਸਕਦੇ ਹਾਂ। ਸੋ ਇਹ ਰਿਪੋਰਟ ਇਸ ਕਰਕੇ ਆ ਕਿ ਭਾਈ ਵਿਚਲੀ ਗੱਲ ਸਾਹਮਣੇ ਆਉਣੀ ਸ਼ੁਰੂ ਹੋ ਗਈ ਆ ਤੇ ਸਾਹਮਣੇ ਆ ਵੀ ਗਈ ਆ।
ਹਾਂ ਜੀ ਜ਼ਕਰੀਆ, ਇਹ ਇਬਤਦਾਈ ਰਿਪੋਰਟ ਜਿਹੜੀ ਆਈ ਹੈ ਸਾਹਮਣੇ, ਜਹਾਜ਼ ਕਰੈਸ਼ ਹੋਇਆ ਜਿਹੜਾ ਬੋਇੰਗ 787, ਉਹਦੇ ਜਿਹੜੇ 270 ਮੌਤਾਂ ਹੋਈਆਂ ਨੇ, ਤੇ ਉਹਦੇ ਵਿੱਚ ਕਹਿੰਦੇ ਪਹਿਲੇ ਤੇ ਇਹੀ ਰਿਪੋਰਟ ਆਈ ਸੀ ਕਿ ਵੀ ਜਿਹੜਾ ਉਹਦਾ ਬਲੈਕ ਬਾਕਸ ਹੈ ਉਹ ਮੁਕੰਮਲ ਤਬਾਹ ਹੋ ਗਿਆ, ਕੋਈ ਮਤਲਬ ਕਿ ਜਾਣਕਾਰੀ ਨਹੀਂ ਉਹ ਹੋ ਸਕਦੀ, ਜੇ ਹੋਏਗੀ ਵੀ ਤੇ ਉਹ ਪਤਾ ਨਹੀਂ ਅਮਰੀਕਾ ਜਾਂ ਇੰਗਲੈਂਡ ਲੈ ਕੇ ਜਾਣਾ ਪਏਗਾ। ਲੇਕਿਨ ਉਸ ਤੋਂ ਬਾਅਦ ਡਾਟਾ ਰਿਕਵਰ
ਜਿਹੜੀ ਵਿੱਚ ਇੱਕ ਰਿਕਾਰਡਿੰਗ ਹੋਈ ਹੈ ਕਿ ਜੀ ਉਹਨੇ ਆਖਿਆ ਕਿ ਫਿਊਲ ਤੁਸੀਂ ਤੇ ਨਹੀਂ ਬੰਦ ਕੀਤਾ, ਉਹਨੇ ਆਖਿਆ ਮੈਂ ਨਹੀਂ ਬੰਦ ਕੀਤਾ। ਤੇ ਜੇ ਫਿਊਲ ਬੰਦ ਸੀ ਤੇ ਫਿਰ ਉਹ ਜਿਹੜਾ 30-35 ਸਕਿੰਟ ਉੱਡਿਆ, ਉਹ ਕਿਵੇਂ ਉੱਡ ਪਿਆ ਤੇ ਪਿੱਛੋਂ ਰਨਿੰਗ ਕਰਕੇ ਵੀ ਆਇਆ?
ਯਾਰ, ਹੋ ਸਕਦਾ ਹੈ ਕਿ ਜਿਹੜਾ ਰਨਿੰਗ ਵਾਲਾ ਜਾਂ ਉਹ ਇੰਜਨ ਹੋਰ
ਹੋਰ ਹੋਵੇ ਤੇ ਇਹ ਜਦੋਂ ਉੱਡ ਕੇ ਫਿਰ, ਕਿਉਂਕਿ ਉਦੋਂ ਫਿਰ ਇੰਨਾ ਆਇਲ ਨਹੀਂ ਲੱਗਦਾ ਇੰਨਾ, ਕਿਉਂਕਿ ਉਦੋਂ ਜਦੋਂ ਹਵਾ 'ਚ ਚਲਾ ਜਾਂਦਾ ਤੇ ਮੇਰਾ ਖਿਆਲ ਹੈ ਉਹਨਾਂ ਨੂੰ ਉਦੋਂ ਪਤਾ ਲੱਗ ਗਿਆ ਸੀ ਆਈਆ, ਕਿ ਜੀ ਹੁਣ ਇਹ ਕਰੈਸ਼ ਹੋ ਜਾਣਾ।
ਹਾਂਜੀ, ਇਹ ਗੱਲ ਕਲੀਅਰ ਹੈ ਕਿ ਉਹਨਾਂ ਨੂੰ ਪਤਾ ਲੱਗ ਗਿਆ ਸੀ, ਇਸ ਲਈ ਉਹਨਾਂ ਨੇ ਉਹਨੂੰ ਕਿਸੇ ਖਾਲੀ ਜਗ੍ਹਾ ਵੱਲ ਮੋੜਿਆ, ਜਿਸ ਤਰ੍ਹਾਂ ਕਿ ਉਹ ਹੋਸਟਲ ਸੀ ਇੱਕ ਥੱਲੇ, ਚਲੋ ਕੁਦਰਤੀ ਉਹ ਆ ਗਿਆ, ਲੇਕਿਨ ਜ਼ਾਹਰੀ ਗੱਲ ਹੈ ਕਿ ਜਿੱਥੇ ਹੋਸਟਲ ਬਣਿਆ ਹੋਣਾ, ਆਲੇ ਦੁਆਲੇ ਖਾਲੀ ਜਗ੍ਹਾ ਹੀ ਮਹਿਸੂਸ ਹੋ ਰਹੀ ਹੋਣੀ ਹੈ ਕਿ ਲੋਕਾਂ ਦੇ ਵਿੱਚ ਨਹੀਂ ਸੀ ਜਾਂ ਸੜਕਾਂ 'ਚ ਜਾਂ ਭੀੜ ਭਾੜ ਵਾਲਾ ਮਾਰਕੀਟ ਵੱਲ ਨਹੀਂ ਡਿੱਗਿਆ।
ਟਾਈਮ ਹੀ ਨਹੀਂ ਮਿਲਿਆ ਨਾ ਇੰਨਾ।
ਹਾਂ, ਮਤਲਬ ਕਿ ਇੱਕ
ਟਾਈਮ ਹੀ ਕੋਈ ਨਹੀਂ ਸੀ, 30-35 ਸਕਿੰਟਾਂ 'ਚ।
ਲੇਕਿਨ ਜਿਹੜੇ ਇਹ ਲੋਕ ਹੁੰਦੇ ਨੇ ਨਾ, ਮਤਲਬ ਕਿ ਜਿਹੜੇ ਇਸ ਲੈਵਲ ਤੇ ਹੁੰਦੇ ਨੇ ਪਾਇਲਟ ਜਾਂ ਹੋਰ ਮੁਲਕਾਂ ਦੇ ਫੈਸਲੇ ਕਰਨ ਵਾਲੇ, ਇਹ ਸਕਿੰਟਾਂ 'ਚ ਫੈਸਲੇ ਕਰ ਲੈਂਦੇ ਨੇ। ਮਤਲਬ ਕਿ ਇਹਨਾਂ ਦੇ ਜ਼ਿਹਨ, ਮਾਈਂਡ ਇਸ ਕਾਬਲ ਹੁੰਦੇ ਨੇ ਕਿ ਇਹਨਾਂ ਨੇ ਕਿ ਵੀ ਹੁਣ ਅਗਲਾ ਸਟੈਪ ਕੀ ਕਰਨਾ ਹੈ ਜਾਂ ਜਿਹਦੇ ਤੋਂ ਘੱਟ ਤੋਂ ਘੱਟ ਨੁਕਸਾਨ ਹੋਵੇ। ਉਹੀ ਉਹਨਾਂ ਨੇ ਕੀਤਾ। ਬਾਕੀ ਇਹ ਹਜੇ ਇਬਤਦਾਈ ਰਿਪੋਰਟ ਹੈ, ਅੱਗੇ ਅੱਗੇ ਹੋਰ ਰਿਪੋਰਟਾਂ।
242 ਮੌਤਾਂ ਤੇ ਉਹ ਹੋਈਆਂ ਸੀ ਕਿ ਜਿਹੜੀਆਂ ਜਹਾਜ਼ ਦੇ ਵਿੱਚ ਸੀ, ਤੇ ਇੱਕ ਬੰਦਾ ਬਚਿਆ ਸੀ, ਤੇ ਬਾਕੀ ਜਿਹੜੇ 28-29 ਨੇ ਨਾ ਜਿਹੜਾ ਉਹ ਡਾਕਟਰਾਂ ਦਾ ਹੋਸਟਲ ਸੀ। ਤੇ ਉਹ ਕਹਿੰਦੇ ਉੱਥੇ ਯਾਰ ਕਿਤਨਾ ਬੜਾ ਕਰੈਸ਼ ਹੋਇਆ, ਕਿਤਨਾ ਬੜਾ ਧਮਾਕਾ ਹੋਇਆ ਹੋਣਾ ਕਿ ਯਾਨੀ ਕਿ 28-29 ਬੰਦੇ ਥਾਂ ਤੇ ਈ ਮਤਲਬ ਕਿ اوسے ਟਾਈਮ ای ਫੌਤ ਹੋ ਗਏ۔
اوسے ਟਾਈਮ ای۔
ਮਤਲਬ ਕਿ ਤੁਸੀਂ ਇਹ ਦੇਖੋ ਤੇ ਫਿਰ ਕਰਾਫਟ ਜਿਹੜਾ ਜਹਾਜ਼ ਏ ਉਹ ਕਿੰਨਾ ਵੱਡਾ ਏ ਕਿ 242 ਜਾਂ 43 ਸੀਟਰ ਏ اوہ۔
ہاں جی، ایہہ ਬੋਇੰਗ ਮਤਲਬ ਕਿ جیہڑے ਬੋਇੰਗ اک ਕੰਪਨੀ اے ਤੇ اوہناں دا ایہہ ਜਹਾਜ਼ ہوندے نیں، جیہڑے وڈے ਜਹਾਜ਼ بناندیاں ਕੰਪਨੀਆਂ نا، جیہڑے ਮੁਸਾਫਰ ਤਿਆਰੇ وڈے وڈے بناندے، اوہ ਬੋਇੰਗ ਬੇਸਿਕਲੀ اک ਕੰਪਨੀ ਦਾ ਨਾਮ اے جیہڑی ਜਹਾਜ਼ بناندی اے۔
بہت بڑا یار۔ بس اسیں تے دعا کر سکنے آں کہ اللہ تعالیٰ ایہناں جیہڑے فوت ہو گئے نیں، جیہڑے اس دنیا چوں چلے گئے، اوہناں دے گھر والیاں نوں صبر دیوے، کیونکہ
صبر دیوے۔ دوسرا اگوں اللہ تعالیٰ ایہو جیہے حادثات توں لوکاں نوں محفوظ رکھے۔
چاہے اوہ جو وی نیں، جس دھرم نال وی تعلق رکھدے نیں، جس دیش نال وی تعلق رکھدے نیں، انسان انسان ای، انسانیت ای اے۔ تے بہت بڑا ایہہ صدمہ اے دوستو۔
ہاں جی، ملاں گے اک نویں ویڈیو نال، سانوں دیو اجازت۔
اللہ نگہبان۔